ਕਲਪਨਾ ਕਰੋ ਕਿ ਕੋਈ ਤੁਹਾਡੇ ਸਾਹਮਣੇ ਬੈਠਾ ਹੈ, ਉਹ ਬਹੁਤ ਹੀ ਜ਼ਿਆਦਾ ਕੌਨਫੀਡੈਂਟ ਹੈ ਤੇ ਸਮਾਈਲ ਕਰ ਰਿਹਾ ਹੈ, ਪਰ ਉਹਨੂੰ ਤੁਹਾਡਾ ਦਰਦ, ਤੁਹਾਡੀ ਖੁਸ਼ੀ ਤੇ ਤੁਹਾਡਾ ਫੀਅਰ ਕੁਝ ਵੀ ਫੀਲ ਨਹੀਂ ਹੋ ਰਿਹਾ। ਸਾਈਕੋਲੋਜੀ ਇਸ ਨੂੰ ਕਹਿੰਦੀ ਹੈ ਸਾਈਕੋਪੈਥ। ਅੱਜ ਅਸੀਂ movies ਨਹੀਂ, ਸਾਇੰਸ, ਰੀਅਲ ਐਗਜ਼ਾਮਪਲ ਤੇ ਸਰਚ ਦੇ ਆਧਾਰ ਤੇ ਸਾਈਕੋਪੈਥ ਮਾਈਂਡ ਨੂੰ ਸਮਝਾਂਗੇ। ਸਾਇੰਟੀਫਿਕ ਟਰਮਸ ਦੇ ਵਿੱਚ ਸਾਈਕੋਪੈਥੀ ਇੱਕ ਪਰਸਨੈਲਿਟੀ ਕੰਸਟਰਕਟ ਹੈ, ਨਾ ਕਿ ਕੋਈ mental illness. Harvard neuro scientist doctor Robert ਨੇ ਸਾਈਕੋਪੈਥੀ ਨੂੰ ਮੈਜ਼ਰ ਕਰਨ ਲਈ P C L R ਬਣਾਈ ਹੈ, ਭਾਵ ਕਿ ਸਾਈਕੋਪੈਥੀ ਚੈੱਕਲਿਸਟ। ਰਿਸਰਚ ਦੱਸਦੀ ਹੈ ਕਿ ਇਹਨਾਂ ਲੋਕਾਂ ਵਿੱਚ ਐਮਪਥੀ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ ਤੇ ਗਿਲਟ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਐਬਸੈਂਟ ਹੁੰਦਾ ਹੈ ਤੇ ਫੀਅਰ ਨੂੰ ਰਿਸਪੌਂਸ ਕਰਨ ਦੀ ਤਾਕਤ ਵੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇੱਕ ਸਾਈਕੋਪੈਥ ਨੂੰ ਪਤਾ ਹੁੰਦਾ ਹੈ ਕਿ ਕੀ ਸਹੀ ਹੈ, ਕੀ ਗਲਤ ਹੈ, ਪਰ ਉਸ ਦਾ ਬ੍ਰੇਨ ਇਮੋਸ਼ਨਸ ਨੂੰ ਹੀ ਨਹੀਂ ਜਨਰੇਟ ਕਰਦਾ ਕਿ ਹੁਣ ਸਹੀ ਗਲਤ ਵਿੱਚ ਫੈਸਲਾ ਲੈ ਕੇ ਕਿਸੇ ਇੱਕ ਪੱਖ ਨੂੰ ਚੁਣਿਆ ਜਾਵੇ, ਤਾਂ ਉਸ ਲਈ ਸਹੀ ਤੇ ਗਲਤ ਦੋਨੇ ਬਰਾਬਰ ਹੀ ਹੁੰਦੇ। F M R I studies ਦੱਸਦੀਆਂ ਨੇ, ਭਾਵ ਕਿ ਬ੍ਰੇਨ ਦੇ ਸਕੈਨ ਦੱਸਦੇ ਨੇ ਕਿ ਕਿ ਇਹਨਾਂ ਲੋਕਾਂ ਦਾ ਅਮੈਗਡਲਾ ਅੰਡਰ ਐਕਟਿਵ ਹੁੰਦਾ ਹੈ, ਭਾਵ ਕਿ ਦਿਮਾਗ ਦਾ ਉਹ ਹਿੱਸਾ ਜਿੱਥੇ ਐਮਪਥੀ ਅਤੇ ਫੀਅਰ ਨੂੰ ਮਹਿਸੂਸ ਕੀਤਾ ਜਾਂਦਾ ਹੈ। ਇਸ ਲਈ ਇਹਨਾਂ ਦੇ ਵਿੱਚ ਐਮਪਥੀ ਤੇ ਫੀਅਰ ਨਾ ਦੇ ਬਰਾਬਰ ਹੁੰਦੇ ਨੇ। ਪ੍ਰੀ ਫਰੰਟਲ ਕੋਰਟੈਕਸ, ਜਿੱਥੋਂ ਕਿ ਅਸੀਂ ਡਿਸੀਜਨ ਲੈਂਦੇ ਹਾਂ ਤੇ ਮੋਰਲਿਟੀ ਨੂੰ ਸਮਝਦੇ ਹਾਂ, ਉਹ ਉਸ ਹਿੱਸੇ ਤੇ ਵੀ ਇਹਨਾਂ ਦਾ ਇਮੋਸ਼ਨਲ ਕੰਟਰੋਲ ਬਹੁਤ ਜ਼ਿਆਦਾ ਘੱਟ ਹੁੰਦਾ ਹੈ। ਇਸ ਦਾ ਇਹ ਮਤਲਬ ਨਹੀਂ ਹੈ ਕਿ ਸਾਈਕੋਪੈਥ ਡੇਂਜਰ ਨੂੰ ਫੀਲ ਨਹੀਂ ਕਰਦਾ, ਉਹ ਸਿਰਫ ਉਸ ਨੂੰ ਕੈਲਕੂਲੇਟ ਕਰਦਾ ਹੈ ਤੇ ਆਪਣੀ ਨੈਕਸਟ ਮੂਵ ਵੱਲ ਵਧਦਾ ਹੈ। ਜਿੱਥੇ ਇੱਕ normal ਇਨਸਾਨ ਸੋਚਦਾ ਹੈ ਕਿ ਮੇਰੇ ਕਿਸੇ ਕੰਮ ਨਾਲ ਕਿਸੇ ਦੂਸਰੇ ਨੂੰ ਹਰਟ ਹੋ ਜਾਏਗਾ, ਉੱਥੇ ਹੀ ਸਾਈਕੋਪੈਥ ਸੋਚਦਾ ਹੈ ਕਿ ਇਸ ਵਿੱਚ ਮੇਰਾ ਕੀ ਫਾਇਦਾ ਹੋ ਸਕਦਾ ਜਾਂ ਇਹ ਕਰਨਾ ਵਰਥ it ਹੈ ਜਾਂ ਨਹੀਂ। ਰੀਅਲ ਲਾਈਫ ਐਗਜ਼ਾਮਪਲ, ਰਿਸਰਚ ਦੱਸਦੀ ਹੈ ਕਿ ਹਰ ਇੱਕ ਸਾਈਕੋਪੈਥ ਕਿਲਰ ਨਹੀਂ ਹੁੰਦਾ। ਆਕਸਫੋਰਡ ਯੂਨੀਵਰਸਿਟੀ ਤੋਂ ਡਾਕਟਰ ਕੈਵਿਨ ਟਟਨ ਦੱਸਦੇ ਨੇ, "Some psychopaths succeed brilliantly." Example ਦੇ ਤੌਰ ਤੇ ਉਹ ਕਿਸੇ ਕੰਪਨੀ ਵਿੱਚ C E O ਹੋ ਸਕਦੇ ਨੇ, ਬਹੁਤ ਵੱਡੇ ਸਰਜਨ ਹੋ ਸਕਦੇ ਨੇ ਜਾਂ ਟ੍ਰੇਡਰ ਹੋ ਸਕਦੇ ਨੇ ਜਾਂ ਐਮਰਜੈਂਸੀ ਰਿਸਪੌਂਡਰ ਹੋ ਸਕਦੇ ਨੇ, ਕਿਉਂਕਿ ਉਹ ਪੈਨਿਕ ਨਹੀਂ ਕਰਦੇ, ਇਮੋਸ਼ਨਸ ਉਹਨਾਂ ਤੇ ਓਵਰਲੋਡ ਨਹੀਂ ਹੁੰਦੇ ਤੇ ਉਹਨਾਂ ਦੀ ਡਿਸੀਜਨ ਮੇਕਿੰਗ ਵੀ ਬਹੁਤ ਜ਼ਿਆਦਾ ਕੋਲਡ ਹੁੰਦੀ ਹੈ। ਪਰ ਇਦਾਂ ਦਾ ਇਨਸਾਨ ਸਭ ਤੋਂ ਜ਼ਿਆਦਾ Dangerous ਉਦੋਂ ਬਣ ਜਾਂਦਾ ਹੈ ਜਦ ਉਹਦੇ ਕੋਲ ਪਾਵਰ ਬਹੁਤ ਜ਼ਿਆਦਾ ਹਾਈ ਹੋਵੇ, ਪਰ ਉਹਦੇ ਵਿੱਚ ਐਮਪਥੀ ਬਿਲਕੁਲ ਜ਼ੀਰੋ ਹੋਵੇ। Psychopaths in daily life. Imagine ਕਰੋ ਕਿ ਇੱਕ ਰਿਲੇਸ਼ਨਸ਼ਿਪ, ਇੱਕ ਇਨਸਾਨ ਬਹੁਤ ਹੀ ਜ਼ਿਆਦਾ ਚਾਰਮਿੰਗ ਆ, ਬਹੁਤ ਹੀ ਤੇਜ਼ ਤੁਹਾਡੇ ਨਾਲ ਬੌਂਡਿੰਗ ਕ੍ਰੀਏਟ ਕਰ ਰਿਹਾ ਤੇ ਤੁਹਾਨੂੰ ਕਹਿ ਰਿਹਾ ਕਿ ਤੁਹਾਡੇ ਵਰਗੇ ਇਨਸਾਨ ਨੂੰ ਅੱਜ ਤੋਂ ਪਹਿਲਾਂ ਮੈਂ ਕਦੇ ਮਿਲਿਆ ਨਹੀਂ, ਤੇ ਤੁਹਾਨੂੰ ਵੀ ਲੱਗਣ ਲੱਗ ਜਾਂਦਾ ਕਿ ਸ਼ਾਇਦ ਮੈਨੂੰ ਇੱਕ ਅਜਿਹਾ ਇਨਸਾਨ ਮਿਲ ਗਿਆ ਜੋ ਮੈਨੂੰ ਪੂਰੀ ਤਰ੍ਹਾਂ ਸਮਝਦਾ ਹੈ, ਤਾਂ ਮੇਰੀ ਹੁਣ ਲਾਈਫ ਬੈਟਰ ਹੋ ਸਕਦੀ ਹੈ। ਪਰ ਸਲੋਲੀ ਸਲੋਲੀ ਇਨਸਾਨ ਇਮੋਸ਼ਨਲੀ ਬਹੁਤ ਜ਼ਿਆਦਾ ਕੋਲਡ ਹੋ ਜਾਂਦੇ ਨੇ, ਤੁਹਾਨੂੰ ਇਗਨੋਰ ਕਰਨ ਲੱਗਦੇ ਨੇ, ਤੁਹਾਡਾ ਪੇਨ ਉਹਨਾਂ ਨੂੰ ਦਿਖਦਾ ਨਹੀਂ। ਉਹ ਵਾਰ-ਵਾਰ ਆ ਕੇ ਤੁਹਾਨੂੰ ਮਾਫੀ ਤਾਂ ਮੰਗਦੇ ਨੇ, ਪਰ ਉਹਨਾਂ ਨੂੰ ਗਿਲਟ ਬਿਲਕੁਲ ਫੀਲ ਨਹੀਂ ਹੁੰਦਾ ਤੇ ਨਾ ਹੀ ਆਪਣੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹ ਚੇਂਜ ਲੈ ਕੇ ਆਉਂਦੇ। ਸਾਈਕੋਪੈਥ ਕਿਸੇ ਵੀ ਤਰ੍ਹਾਂ ਦਾ ਕਨੈਕਸ਼ਨ ਫੀਲ ਨਹੀਂ ਕਰਦਾ, ਉਹ ਸਿਰਫ ਆਪਣੇ ਪੈਟਰਨ ਨੂੰ ਰਿਪੀਟ ਕਰਦਾ ਹੈ। ਉਹ ਕਿਸੇ ਵੀ ਰਿਲੇਸ਼ਨਸ਼ਿਪ ਨੂੰ ਯੂਜ਼ ਕਰਦਾ ਹੈ, ਦੂਸਰੇ ਇਨਸਾਨ ਨੂੰ ਪੂਰੀ ਤਰ੍ਹਾਂ ਡਰੇਨ ਕਰਦਾ ਹੈ ਤੇ ਫਿਰ ਉਸ ਰਿਲੇਸ਼ਨਸ਼ਿਪ ਵਿੱਚੋਂ ਐਗਜ਼ਿਟ ਕਰਕੇ ਨਿਕਲ ਜਾਂਦਾ ਹੈ। ਹੁਣ ਅੱਗੇ ਆਪਾਂ ਕੁਝ ਐਗਜ਼ਾਮਪਲ ਦੇ ਨਾਲ ਉਹਨਾਂ ਦੇ ਟ੍ਰੇਟਸ ਦੀ ਗੱਲ ਕਰਦੇ ਹਾਂ ਕਿ ਇੱਕ ਸਾਈਕੋਪੈਥ ਵਿੱਚ ਕਿਸ ਤਰ੍ਹਾਂ ਦੇ ਟ੍ਰੇਟਸ ਪਾਏ ਜਾ ਸਕਦੇ ਨੇ। ਨੰਬਰ ਇੱਕ ਹੈਗਾ ਸੁਪਰਫੀਸ਼ੀਅਲ ਚਾਰਮ। ਰਿਸਰਚ ਦੱਸਦੀ ਹੈ ਕਿ ਉਹ ਹਾਈਲੀ ਵਰਬਲ ਇੰਟੈਲੀਜੈਂਟ ਹੁੰਦੇ ਹਨ। ਉਹ ਬਹੁਤ ਹੀ ਜ਼ਿਆਦਾ ਸਮੂਥ ਵੇ ਨਾਲ ਟਾਕ ਕਰਦੇ ਹਨ ਕਿ ਸਾਹਮਣੇ ਵਾਲਾ ਉਹਨਾਂ ਨੂੰ ਸੁਣਦਾ ਹੀ ਰਹਿ ਜਾਂਦਾ ਹੈ, ਪਰ ਉਹਨਾਂ ਦੀ ਟਾਕ ਬਹੁਤ ਹੀ ਜ਼ਿਆਦਾ ਸ਼ੈਲੋ ਹੁੰਦੀ ਹੈ। ਉਹ ਸਿਰਫ ਤੁਹਾਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੇ ਹੁੰਦੇ ਨੇ। ਨੰਬਰ ਦੋ ਹੈਗਾ ਨੋ ਫੀਅਰ ਕੰਡੀਸ਼ਨਿੰਗ। ਸਟੱਡੀ ਸ਼ੋ ਕਰਦੀ ਹੈ ਕਿ ਉਹ ਆਪਣੀਆਂ ਗਲਤੀਆਂ ਤੋਂ ਜਾਂ ਆਪਣੀ ਸਜ਼ਾ ਤੋਂ ਕਦੇ ਵੀ ਕੁਝ ਨਹੀਂ ਸਿੱਖਦੇ। ਉਹ ਆਪਣੀਆਂ ਗਲਤੀਆਂ ਤੇ ਆਪਣਾ behaviour again and again repeat ਹੀ ਕਰਦੇ ਰਹਿੰਦੇ ਨੇ। Number ਤਿੰਨ, ਸ਼ੈਲੋ ਇਮੋਸ਼ਨਸ। ਉਹ ਇਮੋਸ਼ਨਸ ਨੂੰ ਲੌਜੀਕ ਦੇ ਤੌਰ ਤੇ ਡਿਸਕ੍ਰਾਈਬ ਕਰਦੇ ਨੇ, ਨਾ ਕਿ ਇਮੋਸ਼ਨਲੀ। ਉਹ ਇੱਕ ਆਮ ਇਨਸਾਨ ਵਾਂਗ ਕੁਝ ਵੀ ਬੁਰਾ ਹੋਣ ਤੇ ਫੀਲ ਨਹੀਂ ਕਰਦੇ, ਈਵਨ ਕਿ ਆਪਣੇ ਆਪ ਨੂੰ ਉਹ ਦੱਸਦੇ ਨੇ, "I should feel bad now," ਕਿ ਮੈਨੂੰ ਹੁਣ ਬੁਰਾ ਫੀਲ ਕਰਨਾ ਚਾਹੀਦਾ ਕਿਉਂਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਹੋ ਰਹੀ ਹੈ।
Number four, manipulation without stress. ਉਹ ਇੰਨੀ ਸਫਾਈ ਨਾਲ ਝੂਠ ਬੋਲਦੇ ਨੇ ਕਿ ਕੋਈ ਵੀ ਉਹਨਾਂ ਨੂੰ ਫੜ ਨਹੀਂ ਸਕਦਾ, ਕਿ ਇੱਥੋਂ ਤੱਕ ਕਿ ਲਾਈ ਡਿਟੈਕਟਰ ਮਸ਼ੀਨਸ ਵੀ ਉਹਨਾਂ ਸਾਹਮਣੇ ਫੇਲ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਕੋਈ ਝੂਠ ਬੋਲਣ ਲੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਐਂਜ਼ਾਈਟੀ ਫੀਲ ਨਹੀਂ ਹੁੰਦੀ। ਤੇ ਹੁਣ ਆਪਾਂ ਸਾਈਕੋਪੈਥ ਤੇ ਦੂਸਰੀਆਂ ਡਾਰਕ ਪਰਸਨੈਲਿਟੀ ਦੇ ਵਿੱਚ ਅੰਤਰ ਨੂੰ ਸਮਝਦੇ ਹਾਂ। ਜਿਵੇਂ ਕਿ ਇੱਕ ਨਾਰਸਿਸਟ ਸਿਰਫ ਅਟੈਂਸ਼ਨ ਚਾਹੁੰਦਾ ਹੈ। ਉਹ ਮੰਨਦਾ ਹੈ ਕਿ ਮੈਂ ਹੀ ਦੁਨੀਆ ਦਾ ਸੈਂਟਰ ਹਾਂ ਤੇ ਸਾਰੀ ਦੁਨੀਆ ਮੇਰੇ ਆਲੇ ਦੁਆਲੇ ਹੀ ਘੁੰਮਣੀ ਚਾਹੀਦੀ ਹੈ। ਅਤੇ ਦੂਸਰੇ ਨੰਬਰ ਤੇ ਮੈਕੀਆਵੈਲੀਅਨ ਸੋਚਦਾ ਰਹਿੰਦਾ ਕਿ ਮੈਂ ਦੂਸਰੇ ਲੋਕਾਂ ਨੂੰ ਯੂਜ਼ ਕਰਕੇ ਅੱਗੇ ਕਿਵੇਂ ਵਧ ਸਕਦਾ, ਹੋਰ ਜ਼ਿਆਦਾ ਪਾਵਰ ਕਿਵੇਂ ਆਪਣੇ ਹੱਥ ਵਿੱਚ ਲੈ ਸਕਦਾ। ਪਰ ਸਾਈਕੋਪੈਥ ਕਹਿੰਦੇ ਨੇ, "I feel nothing." ਉਹ ਕੁਝ ਵੀ ਫੀਲ ਨਹੀਂ ਕਰਦੇ। ਉਹਨਾਂ ਲਈ ਇਮੋਸ਼ਨਲ ਇੱਕ ਨਾਮ ਦੀ ਚੀਜ਼ ਹੁੰਦੀ ਆ ਜਾਂ ਲੌਜਿਕ ਦੇ ਥਰੂ ਡਿਸਕ੍ਰਾਈਬ ਕਰਨ ਵਾਲੀ ਇੱਕ ਚੀਜ਼। ਸਾਈਕੋਪੈਥ ਸਭ ਤੋਂ ਜ਼ਿਆਦਾ Dangerous ਇਸ ਲਈ ਨਹੀਂ ਹੁੰਦੇ ਕਿ ਉਹ ਵਾਇਲੈਂਟ ਹੁੰਦੇ ਹਨ, ਬਲਕਿ Dangerous ਇਸ ਲਈ ਹੁੰਦੇ ਹਨ ਕਿਉਂਕਿ ਉਹ ਕਿਸੇ ਵੀ ਕੰਮ ਦੇ ਰਿਜ਼ਲਟ ਨੂੰ ਇਮੋਸ਼ਨਲ ਤੌਰ ਤੇ ਨਹੀਂ ਸਮਝਦੇ, ਉਹ ਸਿਰਫ ਉਸ ਦੇ ਵਿੱਚ ਆਪਣਾ ਫਾਇਦਾ ਦੇਖਦੇ ਨੇ। ਹੁਣ ਆਪਾਂ ਕੁਝ ਸਾਈਕੋਲੋਜੀ ਬੇਸਡ ਪ੍ਰੋਟੈਕਸ਼ਨਸ ਦੀ ਗੱਲ ਕਰਾਂਗੇ ਕਿ ਕਿਹੜੇ ਆਪਾਂ ਤਰੀਕੇ ਵਰਤ ਸਕਦੇ ਹਾਂ ਕਿ ਇੱਕ ਸਾਈਕੋਪੈਥ ਤੋਂ ਬਚਿਆ ਜਾ। ਨੰਬਰ ਫਸਟ ਹੈਗਾ ਅਵੋਇਡ ਫਾਸਟ ਇੰਟੀਮੇਸੀ। ਜੇਕਰ ਕੋਈ ਤੁਹਾਡੇ ਬਹੁਤ ਹੀ ਜ਼ਿਆਦਾ ਕਰੀਬ ਆ ਰਿਹਾ ਜਾਂ ਤੁਹਾਨੂੰ ਇੱਕ ਆਪੋਜ਼ਿਟ ਜੈਂਡਰ ਦਾ ਇਨਸਾਨ ਮਿਲਦਾ ਹੈ ਤੇ ਤੁਹਾਡੇ ਤੋਂ ਬਹੁਤ ਹੀ ਜ਼ਿਆਦਾ ਕਰੀਬ ਆਉਣਾ ਚਾਹੁੰਦਾ, ਤਾਂ ਉਹ ਇੱਕ ਬਹੁਤ ਵੱਡਾ ਰੈੱਡ ਫਲੈਗ ਹੋ ਸਕਦਾ। ਨੰਬਰ ਸੈਕਿੰਡ, ਉਹਨਾਂ ਦੇ ਬਿਹੇਵੀਅਰ ਨੂੰ ਹਮੇਸ਼ਾ ਨੋਟ ਕਰਦੇ ਰਹੋ ਕਿ ਉਹ ਕੋਈ ਗਲਤੀ ਕਰਕੇ ਜਾਂ ਤੁਹਾਨੂੰ ਹਰਟ ਕਰਕੇ ਉਹ ਦੁਬਾਰਾ ਸੁਧਰਦੇ ਨੇ, ਉਸ ਗਲਤੀ ਨੂੰ ਰਿਪੀਟ ਕਰ ਰਹੇ ਹੈ ਜਾਂ ਨਹੀਂ, ਜਾਂ ਉਹਨਾਂ ਦਾ ਸਿਰਫ ਉਹੀ ਰਾਗ ਹੁੰਦਾ ਕਿ ਹਰ ਹਫਤੇ ਸੇਮ ਮਿਸਟੇਕ ਕਰਨਾ, ਸੇਮ ਟਾਈਪ ਨਾਲ ਹੀ ਤੁਹਾਨੂੰ ਹਰਟ ਕਰਨਾ ਤੇ ਬਾਅਦ ਵਿੱਚ ਫਿਰ ਮਾਫੀ ਮੰਗ ਲੈਣਾ ਤੇ ਕਹਿਣਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਗਿਲਟ ਫੀਲ ਹੋ ਰਿਹਾ, ਪਰ ਆਪਣੇ ਐਕਸ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਚੇਂਜ ਨਾ ਲੈ ਕੇ ਆਉਣਾ। ਨੰਬਰ ਥਰਡ, ਬਾਉਂਡਰੀਜ਼ ਬ੍ਰੇਕ ਹੋਣ ਤੇ ਪਲੀਜ਼ ਕੋਈ ਨਾ ਕੋਈ ਐਕਸ਼ਨ ਲਓ। ਤੁਸੀਂ ਇਸ ਤਰੀਕੇ ਨਾਲ ਨਹੀਂ ਛੱਡ ਸਕਦੇ ਕਿ ਇਨਸਾਨ ਅਗਲੀ ਵਾਰ ਸੁਧਰ ਸਕਦਾ ਜਾਂ ਇਹਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ। ਤੁਸੀਂ ਸਿਰਫ ਉਸ ਦੇ ਐਕਸ਼ਨਸ ਤੇ ਧਿਆਨ ਦਿਓ ਕਿ ਉਹ ਇੱਕ ਵਾਰੀ ਗਲਤੀ ਕਰਦੇ ਦੁਬਾਰਾ ਉਸ ਨੂੰ ਰਿਪੀਟ ਕਰ ਰਿਹਾ ਜਾਂ ਨਹੀਂ, ਤਾਂ ਫਿਰ ਇਸ ਤਰੀਕੇ ਨਾਲ ਆਪਣੀਆਂ ਬਾਉਂਡਰੀਜ਼ ਨੂੰ ਹਮੇਸ਼ਾ ਸਟਰੋਂਗ ਰੱਖੋ ਤਾਂ ਕਿ ਸਾਹਮਣੇ ਵਾਲੇ ਨੂੰ ਪਤਾ ਲੱਗ ਸਕੇ ਕਿ ਉਹ ਤੁਹਾਨੂੰ ਇੱਕ ਲਿਮਟ ਤੋਂ ਬਾਅਦ ਪੁਸ਼ ਨਹੀਂ ਕਰ ਸਕਦਾ। ਨੰਬਰ ਚਾਰ, ਇਸ ਤਰ੍ਹਾਂ ਦੇ ਇਨਸਾਨਾਂ ਵਿੱਚ ਐਮਪਥੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਤੁਸੀਂ ਡੇਲੀ ਲਾਈਫ ਵਿੱਚ ਉਹਨਾਂ ਨੂੰ ਨੋਟ ਕਰ ਸਕਦੇ ਹੋ ਕਿ ਦੂਸਰਿਆਂ ਨਾਲ ਬਿਹੇਵ ਕਿੱਦਾਂ ਕਰ ਰਹੇ ਹੋ। ਸ਼ਾਇਦ ਉਹ ਤੁਹਾਨੂੰ ਇੰਪ੍ਰੈਸ ਕਰਨਾ ਚਾਹੁੰਦੇ ਆ ਤੇ ਇਸ ਲਈ ਤੁਹਾਡੇ ਨਾਲ ਐਮਪਥੀ ਦੀ ਐਕਟਿੰਗ ਕਰਦੇ ਹੋਣ, ਪਰ ਉਹ ਆਪਣੀ ਡੇਲੀ ਲਾਈਫ ਦੇ ਵਿੱਚ ਦੂਸਰੇ ਇਨਸਾਨਾਂ ਦੇ ਨਾਲ, ਆਫਿਸ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ, ਆਪਣੇ ਕੋਲੀਗਸ ਦੇ ਨਾਲ ਕਿਸ ਤਰ੍ਹਾਂ ਬਿਹੇਵ ਕਰਦੇ ਆ, ਉਹਨਾਂ ਦੇ ਵਿੱਚ ਐਮਪਥੀ ਹੈ ਵੀ ਜਾਂ ਨਹੀਂ। ਜੇਕਰ ਨਹੀਂ ਹੈ ਤਾਂ ਇਹ ਬਹੁਤ ਵੱਡਾ ਰੈੱਡ ਫਲੈਗ ਹੋ ਸਕਦਾ ਹੈ। ਨੰਬਰ ਪੰਜ, ਜੇਕਰ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਕੋਈ ਸਾਈਕੋਪੈਥ ਹੈ, ਪਲੀਜ਼ ਉਹਨਾਂ ਨੂੰ ਫਿਕਸ ਕਰਨ ਦੀ ਕੋਸ਼ਿਸ਼ ਨਾ ਕਰੋ। ਜਿੰਨਾ ਹੋ ਸਕੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰੋ ਤੇ ਉਹਨਾਂ ਨੂੰ ਅਵੋਇਡ ਕਰਨਾ ਸਭ ਤੋਂ ਬੈਸਟ ਆਪਸ਼ਨ ਹੋ ਸਕਦਾ। ਜੇਕਰ ਤੁਸੀਂ ਐਮਪਥੀ ਫੀਲ ਕਰ ਰਹੇ ਹੋ ਤਾਂ ਇਹ ਤੁਹਾਡੀ ਸਟਰੈਂਥ ਹੈ, ਪਰ ਹਮੇਸ਼ਾ ਆਪਣੀਆਂ ਬਾਉਂਡਰੀਜ਼ ਨੂੰ ਧਿਆਨ ਰੱਖੋ। ਕਿਸੇ ਦੀ ਹੈਲਪ ਕਰਨ ਵਿੱਚ ਜਾਂ ਕਿਸੇ ਨੂੰ ਸੁਧਾਰਨ ਦੇ ਵਿੱਚ ਇੰਨਾ ਨਾ ਡੁੱਬ ਜਾਓ ਕਿ ਤੁਸੀਂ ਆਪਣਾ ਹੀ ਨੁਕਸਾਨ ਕਰ ਬੈਠੋ। ਲਾਸਟ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸਾਈਕੋਪੈਥ ਸਾਈਕੋਲੋਜੀ ਤੁਹਾਨੂੰ ਡਰਾਉਣ ਲਈ ਨਹੀਂ, ਤੁਹਾਨੂੰ ਸਮਝਾਉਣ ਲਈ ਹੈ। ਜੇਕਰ ਤੁਸੀਂ ਪੂਰੀ ਤਰ੍ਹਾਂ ਸਮਝ ਸਕਦੇ ਹੋ ਕਿ ਇੱਕ ਇਮੋਸ਼ਨਲੈਸ ਮਾਈਂਡ ਕਿਵੇਂ ਕੰਮ ਕਰਦਾ, ਤਾਂ ਫਿਰ ਉਹ ਤੁਹਾਡਾ ਕਿਤੇ ਫਾਇਦਾ ਨਹੀਂ ਚੱਕ ਸਕਦੇ ਤੇ ਤੁਸੀਂ ਆਪਣੇ ਆਪ ਨੂੰ ਹਮੇਸ਼ਾ ਸੇਫ ਕਰਕੇ ਰੱਖ ਸਕਦੇ ਹੋ। ਤੇ ਇਸ ਤਰੀਕੇ ਦੇ ਲੋਕਾਂ ਨਾਲ ਡੀਲ ਕਰਨ ਲਈ ਤੁਹਾਡੀ ਨੌਲੇਜ ਹੀ ਤੁਹਾਡੀ ਸਭ ਤੋਂ ਵੱਡੀ ਪ੍ਰੋਟੈਕਸ਼ਨ ਹੋ ਸਕਦੀ ਹੈ। ਅਕਸਰ movies ਦੇ ਵਿੱਚ ਸਾਈਕੋਪੈਥਸ ਨੂੰ ਕਿਲਰ ਜਾਂ ਮਰਡਰਰ ਦਿਖਾਇਆ ਜਾਂਦਾ, ਪਰ ਇੱਕ ਰਿਸਰਚ ਦੇ ਅਕੋਰਡਿੰਗ ਨੱਬੇ ਪਰਸੈਂਟ ਸਾਈਕੋਪੈਥਸ ਡੇਲੀ ਲਾਈਫ ਵਿੱਚ ਰਹਿੰਦੇ ਨੇ। ਉਹ ਇੱਕ ਆਮ ਲਾਈਫ ਜਿਉਂਦੇ ਨੇ, ਪਰ ਅੰਦਰੋਂ ਅੰਦਰ ਕੀ ਫੀਲ ਕਰਦੇ ਨੇ ਉਹਨਾਂ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਕਿਉਂਕਿ ਉਹਨਾਂ ਦੇ ਵਿੱਚ ਐਮਪਥੀ ਬਹੁਤ ਘੱਟ ਹੁੰਦੀ ਹੈ ਤੇ ਉਹ ਆਪਣੇ ਫਾਇਦੇ ਲਈ ਕਿਸੇ ਨੂੰ ਵੀ ਨੁਕਸਾਨ ਕਰ ਸਕਦੇ ਨੇ। ਜੇਕਰ ਤੁਸੀਂ ਇਦਾਂ ਦਾ ਬਿਹੇਵੀਅਰ ਕਿਸੇ ਦੇ ਵਿੱਚ ਵੀ ਨੋਟ ਕੀਤਾ ਤਾਂ ਤੁਹਾਨੂੰ ਸਮਝ ਆਏਗਾ ਕਿ ਇਹ ਇਨਸਾਨ ਸਾਈਕੋਪੈਥ ਆ। ਕਈ ਸਾਈਕੋਪੈਥ ਸਾਰੀ ਉਮਰ ਸਾਹਮਣੇ ਨਹੀਂ ਆਉਂਦੇ। ਉਹ ਇਸ ਤਰ੍ਹਾਂ ਦੀ ਐਕਟੀਵਿਟੀ ਸਿਰਫ ਇਕੱਲੇ ਵਿੱਚ ਕਰਦੇ ਨੇ ਜਾਂ ਉਹ ਆਪਣੇ ਮਨ ਦੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਜਾਂ ਉਹ ਕਿਸੇ ਨੂੰ ਇਸ ਪੱਧਰ ਤੇ ਨੁਕਸਾਨ ਨਹੀਂ ਪਹੁੰਚਾਉਂਦੇ ਕਿ ਉਹ ਕ੍ਰਾਈਮ ਦੇ ਵਿੱਚ ਗਿਣਿਆ ਜਾਵੇ, ਪਰ ਅੰਦਰੋਂ ਅੰਦਰ ਸਾਈਕੋਪੈਥ ਹੁੰਦੇ ਹਨ। ਉਹ ਆਪਣੇ ਰਿਲੇਸ਼ਨਸ਼ਿਪ ਦੇ ਵਿੱਚ ਆਪਣੇ ਫਰੈਂਡਸ, ਫੈਮਿਲੀ, ਕਲੀਗਸ ਨਾਲ ਹੀ ਛੋਟੀਆਂ-ਮੋਟੀਆਂ ਮੈਨੀਪੂਲੇਸ਼ਨ ਟ੍ਰਿਕਸ ਕਰਦੇ ਰਹਿੰਦੇ ਨੇ ਤੇ ਆਪਣਾ ਫਾਇਦਾ ਲੈਂਦੇ ਰਹਿੰਦੇ ਨੇ।
ਤੇ ਸਾਹਮਣੇ ਵਾਲੇ ਨੂੰ ਜਤਾਉਂਦੇ ਰਹਿੰਦੇ ਨੇ। ਉਹ ਬਹੁਤ ਜ਼ਿਆਦਾ ਸਵੀਟ ਨੇ, ਬਹੁਤ ਜ਼ਿਆਦਾ ਐਮਪੈਥੈਟਿਕ ਨੇ, ਪਰ ਉਹ ਦੂਸਰੇ ਦੇ ਇਮੋਸ਼ਨਸ ਨੂੰ ਬਿਲਕੁਲ ਨਹੀਂ ਸਮਝਦੇ ਤੇ ਉਹਨਾਂ ਨੂੰ ਹਰਟ ਕਰਨ ਤੋਂ ਪਹਿਲਾਂ ਕਦੇ ਵੀ ਸੋਚਦੇ ਨਹੀਂ। ਸੋ ਇਹ ਤਾਂ ਸੀ ਇੱਕ ਸ਼ਾਰਟ ਓਵਰਆਲ ਸਾਈਕੋਪੈਥ ਬਾਰੇ ਇਨਫੋਰਮੇਸ਼ਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਡੈਪਥ ਵਿੱਚ ਸਾਈਕੋਪੈਥ ਬਾਰੇ ਗੱਲ ਕਰਾਂ, ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਮੈਂਸ਼ਨ ਕਰ ਸਕਦੇ ਹੋ ਜਾਂ ਤੁਹਾਡਾ ਕੋਈ ਵੀ ਮਨਪਸੰਦੀਦਾ ਟੌਪਿਕ ਜਿਹਦੇ ਤੇ ਆਪਾਂ ਗੱਲ ਕਰ ਸਕੀਏ, ਤਾਂ ਮੈਂ ਕੋਸ਼ਿਸ਼ ਕਰੂੰਗਾ ਇੱਕ ਹੋਰ ਵੀਡੀਓ ਨਾਲ ਉਸ ਦਾ ਜਵਾਬ ਦੇ ਸਕਾਂ। ਉਮੀਦ ਹੈ ਕਿ ਤੁਸੀਂ ਵੀ ਸਾਈਕੋਪੈਥ ਸਾਈਕੋਲੋਜੀ ਬਾਰੇ ਸਿੱਖਣ ਦੀ ਟਰਾਈ ਕਰੋਗੇ ਤਾਂ ਕਿ ਤੁਸੀਂ ਆਪਣੇ ਤੇ ਆਪਣੇ ਆਪ ਨੂੰ ਬਚਾ ਸਕੋ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।